ਅਸਲਾਮ ਅਲੈਕੁਮ ਵੀਵਰਸ, ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ ਕਿ ਹੋਲਾ ਮਹੱਲਾ ਕੀ ਹੈ, ਉਹਦੀ ਹਿਸਟਰੀ ਹੈ। ਬਹੁਤ ਇੰਟਰਸਟਿੰਗ ਵੀਡੀਓ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਖਾਲਸੇ ਪੰਥ ਦਾ ਕੌਮੀ ਤਿਉਹਾਰ ਹੈ, ਜਿਹਨੂੰ ਹੋਲਾ ਮਹੱਲਾ ਕਿਹਾ ਜਾਂਦਾ ਹੈ। ਏਦਾਂ ਕਹਿ ਲਓ ਕਿ ਖੜਕੇ ਦੜਕੇ ਵਾਲਾ ਤਿਉਹਾਰ ਆ ਹੋਲਾ ਮਹੱਲਾ। ਇਸ ਦੇਸ਼ ਨੇ ਹੋਲੀ ਤੇ ਬਹੁਤ ਮਨਾਈ ਸੀ, ਪਰ ਹੋਲੇ ਦੇ ਰੂਪ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਨੇ ਇਸ ਕੌਮ ਦੇ ਅੰਦਰ ਇੱਕ ਨਵਾਂ ਟੀਕਾ ਲਾ ਕੇ, ਇੱਕ ਨਵਾਂ ਜਜ਼ਬਾ ਭਰ ਕੇ ਆਖਿਆ, ਅੱਜ ਤੋਂ ਬਾਅਦ ਤੁਸੀਂ ਜ਼ਮਾਨੇ ਦੀਆਂ ਬੰਦਸ਼ਾਂ ਤੋਂ ਆਜ਼ਾਦ ਜੀ। ਮੈਂ ਖੜਕੇ ਦੜਕੇ ਵਾਲਾ ਤਿਉਹਾਰ ਇਸ ਕਰਕੇ ਕਹਿ ਰਿਹਾ ਕਿ ਇਸ ਖਿੱਤੇ ਦੇ ਉੱਤੇ ਔਰੰਗਜ਼ੇਬ ਕਹਿੰਦਾ ਵਾ ਵੀ ਕੋਈ ਬੰਦਾ, ਕੋਈ ਵੀ ਬੰਦਾ ਗੁਲਾਲ ਨਹੀਂ ਛਿੜਕਾ ਸਕਦਾ। ਤੇ ਗੁਰੂ ਪਾਤਸ਼ਾਹ ਨੇ ਆਖਿਆ, ਤੂੰ ਗੁਲਾਲ ਛਿੜਕਾਉਣ ਦੀ ਗੱਲ ਕਰਦਾ ਵਾਂ, ਮੈਂ ਇਦਾਂ ਦੀ ਕੌਮ ਤਿਆਰ ਕਰ ਦਿੱਤੀ ਜਿਹੜੀ ਆਪਣੇ ਖੂਨ ਦਾ ਗੁਲਾਲ ਛਿੜਕਾਵੇਗੀ, ਖੂਨ ਦਾ। ਇਹ ਕੁਰਬਾਨੀਆਂ ਇੰਨੀਆਂ ਦੇਵੇਗੀ, ਸ਼ਹਾਦਤਾਂ ਇੰਨੀਆਂ ਦੇਵੇਗੀ। ਹਿੰਦੁਸਤਾਨ ਦਾ ਬਾਦਸ਼ਾਹ ਕਹਿੰਦਾ ਕੋਈ ਸਿਰ ਤੇ ਚਾਨਣੀ ਨਹੀਂ ਲਾ ਸਕਦਾ। ਸੱਚੇ ਪਾਤਸ਼ਾਹ ਕਹਿੰਦਾ, ਚਾਨਣੀ ਤੂੰ ਲਾ ਕਿੰਨੇ ਦੀ ਲਾਉਣਾ ਹੈ? ਉਹਨਾਂ ਦਿਨਾਂ 'ਚ ਔਰੰਗਜ਼ੇਬ ਦੇ ਸਿਰ ਉੱਤੇ 1.5 ਲੱਖ ਦੀ ਪਸ਼ਮੀਨੇ ਦੀ ਚਾਨਣੀ ਲੱਗੀ। ਪਤਾ ਲੱਗਾ ਕਾਬਲ ਦੀ ਸੰਗਤ ਨੂੰ। ਕਾਬਲ ਦੀ ਸੰਗਤ ਨੇ ਆਖਿਆ, ਵਾਹ, ਹੋਵੇ ਹਿੰਦੁਸਤਾਨ ਦਾ ਬਾਦਸ਼ਾਹ ਤੇ 1.5 ਲੱਖ ਦੀ ਪਸ਼ਮੀਨੇ ਦੀ ਚਾਨਣੀ ਉਹਦੇ ਤੇ ਲੱਗੇ, ਹਿੰਦੁਸਤਾਨ ਦੇ ਬਾਦਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੀ ਮਿਲਾਪ? ਇੱਕ ਬੰਨੇ ਬਾਦਸ਼ਾਹ ਤੇ ਇੱਕ ਬੰਨੇ ਸਾਡਾ ਸੱਚੇ ਪਾਤਸ਼ਾਹ, ਉਹ 1.5 ਲੱਖ ਦੀ ਲਾਵੇਗਾ। ਅਸੀਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਉਹਨਾਂ ਦਿਨਾਂ 'ਚ 4.5 ਲੱਖ ਦੀ ਪਸ਼ਮੀਨੇ ਦੀ ਚਾਨਣੀ ਕਾਬਲ ਦੀ ਸੰਗਤ ਨੇ ਲਿਆ ਕੇ ਦਿੱਤੀ, ਕਾਬਲ ਦੀ ਸੰਗਤ। ਹਿੰਦੁਸਤਾਨ ਦਾ ਬਾਦਸ਼ਾਹ ਕਹਿੰਦਾ, ਇਸ ਦੇਸ਼ ਅੰਦਰ ਸਾਡੇ ਤੋਂ ਬਿਨਾਂ ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਸੱਚੇ ਪਾਤਸ਼ਾਹ ਕਹਿੰਦੇ, ਤੂੰ ਘੋੜੇ ਦੀ ਗੱਲ ਕਰਦਾ, ਓ ਕਮਲਿਆ, ਅਸੀਂ ਤੇ ਹਾਥੀਆਂ ਦੀ ਸਵਾਰੀ ਕਰਕੇ ਵਿਖਾਵਾਂਗੇ ਤੈਨੂੰ। ਹਿੰਦੁਸਤਾਨ ਦਾ ਬਾਦਸ਼ਾਹ ਕਹਿੰਦਾ, ਇਸ ਦੇਸ਼ ਦੇ ਧਾਰਮਿਕ ਸਥਾਨਾਂ ਦੇ ਉੱਤੇ ਕੋਈ ਟੱਲੀਆਂ ਨਹੀਂ ਵਜਾਵੇਗਾ, ਕੋਈ ਢੋਲਕੀਆਂ ਨਹੀਂ ਵਜਾਵੇਗਾ, ਕੋਈ ਛੈਣੇ ਨਹੀਂ ਵਜਾਵੇਗਾ, ਕੋਈ ਖੜਤਾਲਾਂ ਨਹੀਂ ਵਜਾਵੇਗਾ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਓ ਔਰੰਗਜ਼ੇਬ, ਨਾ ਅਸੀਂ ਟੱਲੀਆਂ ਵਜਾਵਾਂਗੇ, ਨਾ ਛੈਣੇ ਖੜਕਾਵਾਂਗੇ, ਨਾ ਖੜਤਾਲਾਂ ਵਜਾਵਾਂਗੇ, ਅਸੀਂ ਤੇਰੇ ਕੰਨ ਬੋਲਾ ਕਰਨ ਵਾਸਤੇ ਰਣਜੀਤ ਨਗਾਰਾ ਤੈਨੂੰ ਵਜਾ ਕੇ ਵਿਖਾਵਾਂਗੇ। ਏਦਾਂ ਕਹਿ ਲਓ ਕਿ ਜ਼ਬਰ ਤੇ ਜ਼ੁਲਮ ਨੇ ਜਿੰਨੇ ਜ਼ਿਆਦੇ ਪੇਚ ਕੱਸੇ, ਉਸ ਪੇਚ ਦੀਆਂ ਚੂੜੀਆਂ ਗੁਰੂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਬੈਠਿਆਂ ਬੈਠਿਆਂ ਢਿੱਲੀਆਂ ਕਰ ਦਿੱਤੀਆਂ। ਏਦਾਂ ਕਹਿ ਲਓ ਕਿ ਹੋਲਾ ਮਹੱਲਾ ਬਗਾਵਤ ਦਾ ਤਿਉਹਾਰ ਆ, ਬਗਾਵਤ ਦਾ।
ਇਹ ਹੋਲਾ ਮਹੱਲਾ ਸਾਡਾ ਐਵੇਂ ਤਿਉਹਾਰ ਨਹੀਂ ਸੀ। ਮੈਂ ਪੜ੍ਹ ਕੇ ਹੈਰਾਨ ਹੋਇਆ, ਗੁਰੂ ਕਲਗੀਧਰ ਪਾਤਸ਼ਾਹ ਦੇ ਵਕਤ ਜਦੋਂ ਸਿੱਖ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਣ ਜਾਂਦੇ ਸੀ ਨਾ ਦਰਸ਼ਨ ਦਿਦਾਰੇ ਕਰਨ ਵਾਸਤੇ, ਤੇ ਅਗਲੇ ਬੰਨੇ ਹੋਲੇ ਮਹੱਲੇ ਦਾ ਤਿਉਹਾਰ ਹੋਣਾ ਤੇ ਮਹਾਰਾਜ ਨੇ ਆਖਣਾ ਚਲੋ ਵੀ ਆਪੋ ਆਪਣੀ ਕੋਈ ਕਲਾਬਾਜੀ ਵਿਖਾਓ, ਕੋਈ ਪੜ੍ਹਾਈ ਲਿਖਾਈ ਸੁਣਾਓ, ਕੋਈ ਜੋ ਵੀ ਕਰ ਸਕਦਾ ਕਰੋ, ਅਸੀਂ ਤੁਹਾਨੂੰ ਮੂੰਹ ਮੰਗੇ ਇਨਾਮ ਦਿਆਵਾਂਗੇ। ਅਸੀਂ ਕੌਮ ਦੇ ਵਿੱਚੋਂ ਜੁਝਾਰੂ ਪੈਦਾ ਕਰਨੇ ਆ, ਅਸੀਂ ਕੌਮ ਦੇ ਵਿੱਚੋਂ ਬਹਾਦਰ ਪੈਦਾ ਕਰਨੇ ਆ। ਅੱਜ ਕਿੱਡਾ ਵੱਡਾ ਇਕੱਠ ਆ ਆਨੰਦਪੁਰ ਦੀ ਧਰਤੀ ਤੇ ਹੋਲੇ ਮਹੱਲੇ ਦਾ। ਸਾਰਾ ਜ਼ੋਰ ਲਾ ਕੇ ਕੌਮ ਨੇ 5 ਬੰਦੇ ਨਹੀਂ ਕੱਢਣੇ ਸਾਰੀ ਕੌਮ ਦੇ ਵਿੱਚੋਂ। ਕੀ ਨਹੀਂ ਸੀ ਕੀਤਾ ਜਾ ਸਕਦਾ ਉੱਥੇ, ਕੀ ਨਹੀਂ ਸੀ ਕੀਤਾ ਜਾ ਸਕਦਾ। ਹੋਲਾ ਮਹੱਲਾ ਲੰਗਰ ਛਕ ਕੇ ਤੇ ਘਰਾਂ ਨੂੰ ਆ ਜਾਣ ਦਾ ਤਿਉਹਾਰ ਥੋੜਾ ਸੀ। ਹੋਲਾ ਮਹੱਲਾ ਸਾਲ ਬਾਅਦ ਸਾਡੀ ਕੌਮ ਦੇ ਵਿੱਚੋਂ ਚੰਗੇ ਲਖਾਰੀ, ਚੰਗੇ ਖਿਡਾਰੀ, ਚੰਗੇ ਵਿਦਵਾਨ, ਚੰਗੇ ਨਾਮ ਦੇ ਰਸੀਏ, ਚੰਗੇ ਕੀਰਤਨੀਏ, ਸਾਲ ਬਾਅਦ ਬੰਦੇ 5-7 ਵੀ ਚੁਣੇ ਜਾਂਦੇ, ਸਾਡੀ ਕੌਮ ਦੀ ਭਾਸ਼ਾ ਕਿੱਥੋਂ ਤੱਕ ਚਲੀ ਜਾਂਦੀ। ਚਾਹੀਦਾ ਸੀ ਸਾਲ ਬਾਅਦ ਏਡੇ ਵੱਡੇ ਇਕੱਠ ਦੇ ਵਿੱਚੋਂ ਪੜ੍ਹਾਈ ਦੇ ਆਧਾਰ ਦੇ ਉੱਤੇ ਜਿਹੜੇ ਬੰਦੇ ਬਹੁਤ ਵਧੀਆ ਪੜ੍ਹਾਈ ਕਰਦੇ ਆ ਉਹਨਾਂ ਦਾ ਖਰਚਾ ਕੌਮ ਚੁੱਕਦੀ ਤੇ ਉਹਨਾਂ ਨੂੰ ਵੱਡੀਆਂ ਨੌਕਰੀਆਂ ਤੇ ਤੇ ਵੱਡੀਆਂ ਜੌਬਾਂ ਤੇ ਪਹੁੰਚਾਇਆ ਜਾਂਦਾ। ਪਰ ਇਸ ਪਾਸੇ ਕੌਮ ਦਾ 1 ਰੁਪਈਆ ਨਹੀਂ ਲੱਗ ਰਿਹਾ, 1 ਰੁਪਈਆ। ਤੁਸੀਂ ਜਾਓ ਇੱਥੋਂ ਆਨੰਦਪੁਰ ਤੱਕ 150 ਲੰਗਰ ਲੱਗਾ, 150 ਲੰਗਰ। ਇਥੋਂ ਇਹ ਨਾ ਸਮਝ ਲਿਓ ਕਿਤੇ ਮੈਂ ਲੰਗਰਾਂ ਦੀ ਨਿੰਦਿਆ ਕਰਦਾ, ਲੰਗਰਾਂ ਚੋਂ ਪਲਿਆ, ਮੇਰਾ ਦਾਦਾ ਵੀ ਲੰਗਰਾਂ ਚੋਂ ਪਲਿਆ, ਮੇਰਾ ਬਾਪ ਲੰਗਰਾਂ ਚੋਂ ਪਲਿਆ, ਗਾਂਹ ਅਸੀਂ ਵੀ ਲੰਗਰਾਂ ਚੋਂ ਪਲਨੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ। ਲੰਗਰ ਨੂੰ ਲੰਗਰ ਰਹਿਣ ਦੀਏ, ਲੰਗਰ ਨੂੰ ਜ਼ੁਬਾਨ ਦਾ ਚਸਕਾ ਨਾ ਬਣਾਈਏ। ਮੇਰੇ ਤੋਂ ਪਹਿਲਾਂ ਗਿਆਨੀ ਜਸਬੀਰ ਸਿੰਘ ਨੇ ਦੱਸਿਆ ਸੀ ਨਾ ਕਿ ਕਮੇਟੀ ਵਾਲਿਆਂ ਦੀ, ਪ੍ਰਬੰਧਕਾਂ ਦੀ ਮਜਬੂਰੀ ਬਣ ਜਾਂਦੀ ਆ, ਜੇ ਉਹ ਲੰਗਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਨਾ ਬਣਾਉਣ ਤੇ ਸੰਗਤ ਅੱਧੀ ਰਹਿ ਜਾਣੀ ਆ। ਇਹਦਾ ਮਤਲਬ ਅਸੀਂ ਜ਼ਬਾਨ ਦੇ ਸਵਾਦ ਨਾਲ ਜੁੜੇ ਆ, ਅਸੀਂ ਸ਼ਬਦ ਦੇ ਕੰਨ ਰਸ ਨਾਲ ਨਹੀਂ ਜੁੜੇ, ਅਜੇ ਤੱਕ ਨਹੀਂ ਜੁੜੇ। ਇਸ ਦੇਸ਼ ਦਾ ਇੱਕ ਸੁਭਾਅ ਰਿਹਾ ਬੜਾ ਪੁਰਾਣਾ ਕਿ ਬ੍ਰਾਹਮਣ ਨੇ ਉਹਨਾਂ ਲੋਕਾਂ ਨੂੰ ਹੋਲੀ ਦਿੱਤੀ ਜਿਹੜੇ ਲੋਕ ਇਸ ਦੇਸ਼ ਵਿੱਚ ਸਭ ਤੋਂ ਨਖਿੱਧ ਗਿਣੇ ਜਾਂਦੇ ਸੀ। ਨਖਿੱਧ ਸਮਝਦੇ ਹੋ? ਜਿਨ੍ਹਾਂ ਨੂੰ ਸਭ ਤੋਂ ਨੀਵਾਂ ਕਹਿੰਦਾ ਸੀ ਉਹ, ਸ਼ੂਦਰ, ਛੋਟੀਆਂ ਜਾਤਾਂ ਵਾਲੇ। ਉਹ ਕਹਿੰਦਾ ਤੁਸੀਂ ਕੋਈ ਤਿਉਹਾਰ ਨਹੀਂ ਮਨਾ ਸਕਦੇ, ਨਾ ਤੁਸੀਂ ਵਿਸਾਖੀ ਮਨਾਉਣੀ ਆ, ਨਾ ਤੁਸੀਂ ਦੀਵਾਲੀ ਮਨਾਉਣੀ ਆ, ਨਾ ਤੁਸੀਂ ਦੁਸਹਿਰਾ ਮਨਾਉਣਾ ਵਾ, ਤੁਹਾਨੂੰ ਮੈਂ ਦੇਣੀ ਆ ਹੋਲੀ। ਹੋਲੀ ਮਤਲਬ ਸਾਲ ਬਾਅਦ ਇੱਕ ਦੂਜੇ ਦੇ ਸਿਰ 'ਚ ਗੰਦ ਪਾਓ, ਇੱਕ ਦੂਜੇ ਦੇ ਸਿਰ 'ਚ ਚਿੱਕੜ ਪਾਓ, ਇੱਕ ਦੂਜੇ ਦੀਆਂ ਧੀਆਂ ਭੈਣਾਂ ਨੂੰ ਛੇੜੋ, ਗੰਦੀਆਂ ਗਾਲਾਂ ਕੱਢੋ, ਮੂੰਹ ਸਿਰ ਰੰਗ ਕੇ ਭੂਤ ਬਣ ਕੇ ਸੜਕਾਂ ਤੇ ਤੁਰੇ ਫਿਰੋ। ਗੁਰਦੇਵ ਪਾਤਸ਼ਾਹ ਨੇ ਆਖਿਆ ਮੈਂ ਹੋਲੀ ਨਹੀਂ, ਮੈਂ ਹੋਲਾ ਬਣਾਉਣ ਲੱਗਾ ਵਾਂ, ਮੈਂ ਮੂੰਹ ਸਿਰ ਨਹੀਂ ਰੰਗਣ ਦੇਣੇ। ਗੁਰਦੇਵ ਪਾਤਸ਼ਾਹ ਨੇ ਆਖਿਆ ਮੈਂ ਤੁਹਾਨੂੰ ਉਹ ਕੁਝ ਬਣਾਉਂਗਾ, ਤੁਹਾਡਾ ਤਿਉਹਾਰ ਵੀ ਲੋਕੀ ਖੜ ਖੜ ਕੇ ਵੇਖਿਆ ਕਰਨਗੇ।
ਪਰ ਮੇਰੇ ਹਿਸਾਬ ਨਾਲ ਇਹ ਗੱਲਾਂ ਕਹਿਣ ਤੱਕ ਹੀ ਬਣੀਆਂ। ਸਾਡੇ ਵੱਡੇ ਵੱਡੇ ਗੁਰਦੁਆਰਿਆਂ 'ਚ, ਵੱਡੇ ਵੱਡੇ ਤਖਤਾਂ ਦੇ ਉੱਤੇ ਸਾਡੇ ਵੱਡੇ ਵੱਡੇ ਜਥੇਦਾਰਾਂ ਨੇ ਵੀ ਮੂੰਹ ਸਿਰ ਰੰਗੇ ਆ ਰੰਗ ਦੇ ਨਾਲ। ਅਸੀਂ ਜੀ ਅਸੀਂ ਵੀ ਮਨਾਉਣਾ ਆ, ਵੀਡੀਓ ਵੇਖ ਹੀ ਲੈਣੀ ਆ ਕੱਲ ਤੁਸੀਂ। ਮੇਰਾ ਬੱਚਾ ਬਿਲਕੁਲ ਛੋਟਾ ਜਿਹਾ, 3 ਦਿਨ ਲੱਗੇ ਮੈਨੂੰ ਸਮਝਾਉਂਦਿਆਂ ਉਹਨੂੰ, ਪੁੱਤ ਆਪਣਾ ਹੋਲਾ ਮਹੱਲਾ ਵਾ, ਹੋਲੇ ਮਹੱਲੇ ਤੇ ਬਾਣੀ ਪੜ੍ਹੀ ਦੀ ਆ, ਹੋਲੇ ਮਹੱਲੇ ਦੇ ਉੱਤੇ ਸ਼ਸਤਰਾਂ ਦੀ ਪੂਜਾ ਕਰੀਦੀ ਆ, ਹੋਲੇ ਮਹੱਲੇ ਦੇ ਉੱਤੇ ਚੰਗੇ ਇਨਸਾਨ ਬਣੀਦਾ। 3 ਦਿਨ ਲੱਗੇ ਮੇਰੇ। ਪਰਸੋਂ ਮੈਂ ਘਰ ਗਿਆ ਤੇ ਮੈਂ ਉਹਨੂੰ ਸਮਝਾਉਂਦਾ ਤੇ ਅਸਲ 'ਚ ਇਹ ਘੁੰਡੀ ਰਹਿ ਗਿਆ ਵੀ ਰੰਗ ਦੇ ਨਾਲ ਸਾਡਾ ਦੂਰ ਦਰਾਡੇ ਦਾ ਵਾਸਤਾ ਕੋਈ ਨਹੀਂ ਆ, ਕੋਈ ਵਾਸਤਾ ਨਹੀਂ। ਤੇ ਸ਼ਾਮਾਂ ਨੂੰ ਘਰ ਗਿਆ ਤਾਂ ਉਹਨੇ ਮੋਬਾਈਲ ਤੇ ਇੱਕ ਵੀਡੀਓ ਕੱਢ ਕੇ ਮੇਰੇ ਅੱਗੇ ਰੱਖਤੀ, ਲੈ ਪਾਪਾ ਤੁਸੀਂ ਤੇ ਉਦਾਂ ਹੀ ਕਹੀ ਜਾਂਦੇ ਜੇ ਸਾਨੂੰ ਕਿਉਂ ਨਹੀਂ ਰੰਗ ਪਾਉਣੇ। ਮੈਂ ਕਿਹਾ ਕਿੱਥੇ ਲਿਖਿਆ? ਕਹਿੰਦਾ ਆਹ ਵੇਖੋ ਹਜੂਰ ਸਾਹਿਬ ਦੇ ਅੰਦਰ ਰੰਗ ਪਾਉਣ ਦਾ ਇੱਕ ਦੂਜੇ ਦੇ ਸਿਰ ਦੇ ਉੱਤੇ। ਨਾ ਮੈਂ ਉਧਰ ਜੋਗਾ ਤੇ ਨਾ ਮੈਂ ਉਧਰ ਜੋਗਾ, ਨਾ ਮੈਂ ਉਹਨੂੰ ਕੁਝ ਕਹਿਣ ਜੋਗਾ, ਨਾ ਮੈਂ ਵੀਡੀਓ 'ਚ ਕੁਝ ਕਹਿਣ ਜੋਗਾ ਤੇ ਨਾ ਮੈਂ ਆਪਣੇ ਆਪ ਨੂੰ ਕੁਝ ਕਹਿਣ ਜੋਗਾ। ਬਾਹਰ ਰੰਗ ਪਾਵੇ ਤੁਸੀਂ ਡਾਂਗ ਫੇਰਦੇ ਜੇ ਵੀ ਨਹੀਂ, ਤੇ ਇੱਕ ਬੰਨੇ ਤੁਸੀਂ ਤਖਤਾਂ ਤੇ ਖਲੋ ਕੇ ਸਾਰਾ ਕੁਝ ਕਰੀ ਜਾਂਦੇ, ਦਰਬਾਰਾਂ ਦੇ ਅੰਦਰ ਖਲੋ ਕੇ ਖੁੱਲੀ ਛੁੱਟੀ ਦੇ ਦਿਓ ਭਾਈ, ਨਹੀਂ ਗਾਂਹ ਤੋਂ ਕਹਿ ਦਿਓ ਹੋਲੇ ਮਹੱਲੇ ਤੇ ਢਾਡੀ ਵੀ ਪਚਕਾਰੀਆਂ ਚੁੱਕ ਕੇ ਲਿਆਉਣ ਤੇ ਸੰਗਤ ਵੱਲ ਨੂੰ ਰੰਗ ਪਾਉਣ, ਸੰਗਤ ਢਾਡੀਆਂ ਤੇ ਪਾਵੇ, ਰਾਗੀਆਂ ਤੇ ਪਾਵੇ, ਫਿਰ ਖੁੱਲੀ ਛੁੱਟੀ ਦੇ ਦਿਓ, ਫਿਰ ਰੌਲਾ ਕਿਸ ਗੱਲ ਦਾ ਵਾ? ਤੁਸੀਂ ਸਾਰਾ ਕੁਝ ਕਰੀ ਜਾਓ, ਬਾਕੀ ਨੂੰ ਤੁਸੀਂ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਵੀ ਨਾ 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 ਨਾ, ਸਾਡੀ ਹੋਂਦ ਦਾ ਕੰਮ ਆ, ਸਾਡੇ ਅਹੁਦਾ ਕੰਮ ਆ, ਸਾਡੀ ਹੋਂਦ ਨੂੰ ਸੱਟ ਵੱਜਦੀ ਆ, ਤੁਸੀਂ ਜੋ ਮਰਜ਼ੀ ਕਰੀ ਜਾਓ ਧਰਮ ਦਾ ਬਾਣਾ ਪਾ ਕੇ। ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਮੁਖੀਆਂ ਨੇ ਵੀ ਮੂੰਹ ਸਿਰ ਰੰਗੇ ਹੋਣੇ ਆ, ਸਾਡੇ ਵੱਡੇ ਵੱਡੇ ਜਥੇਦਾਰਾਂ ਨੇ ਹਜੂਰ ਸਾਹਿਬ ਤੇ ਤੁਸੀਂ ਵੇਖਿਆ ਹੀ ਆ, ਮਾਫ ਕਰਿਓ, ਉਹ ਪਰੰਪਰਾ ਜਦੋਂ ਰਹੀ ਹੋਊਗੀ ਰਹੂਗੀ, ਪਰ ਅੱਜ ਦੀ ਡੇਟ 'ਚ ਅਸੀਂ ਕਿੱਦਾਂ ਕਹਿ ਦਈਏ ਵੀ ਅਸੀਂ ਆਹ ਚੀਜ਼ਾਂ ਕਰਨੀਆਂ ਸੀ। ਸਾਡਾ ਫਰਜ਼ ਸੀ ਕੌਮ 'ਚੋਂ ਕਿੰਨੇ ਬੰਦੇ ਬਾਣੀ ਬਾਣੇ ਵਾਲੇ ਤਿਆਰ ਕਰਨੇ ਆ। ਸਾਡੀ ਤਾਂ ਇੱਥੋਂ ਤੱਕ ਬੁਰੀ ਹਾਲਤ ਹੋ ਗਈ ਆ, ਨਗਰ ਕੀਰਤਨਾਂ ਦੇ ਉੱਤੇ ਪਿੰਡਾਂ 'ਚੋਂ 5 ਪਿਆਰੇ ਨਹੀਂ ਸਾਨੂੰ ਲੱਭਣ ਡਏ ਆਉਣ ਵਾਲੇ ਦਿਨਾਂ 'ਚ। ਮੈਂ ਤੁਹਾਨੂੰ ਪਿੰਡਾਂ ਦੇ ਨਾਂ ਦੇ ਦਿੰਦਾ ਆ, ਨਗਰ ਕੀਰਤਨ ਲਾਏ ਹੀ ਆ ਮੈਂ, ਸਿਆਲ 'ਚ ਗੁਰਪੁਰਬ ਲਾਏ ਆ ਪਿੰਡਾਂ ਵਿੱਚ। ਬਾਬਾ ਜੀ ਸਾਡਾ ਨਾ ਪ੍ਰੋਗਰਾਮ ਥੋੜਾ ਜਿਹਾ ਅੱਗੇ ਕਰਨਾ ਪੈਣਾ। ਮੈਂ ਕਿਹਾ ਕਿਉਂ? ਤਰੀਕ ਤੇ ਤੁਸੀਂ ਆਹ ਲਿਖਾਈ ਆ। ਅਸੀਂ ਨਾ ਉਦੋਂ ਜਿਹੜੇ ਪਿੰਡੋਂ 5 ਪਿਆਰੇ ਆਉਣੇ ਸੀ ਉਹਨਾਂ ਹੋਰ ਕਿਤੇ ਬੁਕਿੰਗ ਕਰ ਲਈ ਆ ਤੇ ਸਾਡੇ ਪਿੰਡ 5 ਪਿਆਰੇ ਨਹੀਂ ਹੈਗੇ। ਮੈਂ ਕਿਹਾ ਫਿਰ ਨਾਰਿਆਂ ਜੋਗੀ ਰਹਿ ਗਈ ਕੌਮ ਸਾਡੀ, ਰਾਜ ਕਰੇਗਾ ਖਾਲਸਾ। ਕਰੋੜਾਂ ਰੁਪਈਆ ਤੁਸੀਂ ਲੰਗਰਾਂ ਤੇ ਲਾ ਦੇਣਾ, ਕਰੋੜਾਂ ਰੁਪਈਆ ਦੀਆਂ ਤੁਸੀਂ ਟਰਾਲੀਆਂ ਸਜਾ ਕੇ ਲੈ ਜਾਣੀਆਂ, ਕਰੋੜਾਂ ਰੁਪਈਏ ਤੁਸੀਂ ਟਰੈਕਟਰਾਂ ਤੇ ਲਾ ਜਾਣੇ ਆ। ਬੰਦੇ ਸਾਰੀ ਕੌਮ ਚੋਂ ਐਡੇ ਮੇਲੇ ਚੋਂ 50 ਨਹੀਂ ਕੱਢੇ ਜਾਣੇ ਸਾਡੇ ਕੋਲ, 50। ਇਹ ਹੋਲਾ ਮਹੱਲਾ ਸਾਡੀ ਕੁਆਲਿਟੀ ਪਰਖਣ ਦਾ ਤਿਉਹਾਰ ਸੀ ਵੀ ਇਸ ਕੌਮ 'ਚ ਕੁਆਲਿਟੀ ਕਿੰਨੀ ਕਿਆ।
ਕਿੱਡਾ ਵੱਡਾ ਦਿਨ ਆ। ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਹਿਲੀ ਮੁਲਾਕਾਤ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਹੋਈ ਨਾ, ਆ ਗੱਲ ਸੁਣਨ ਵਾਲੀ ਹੈ ਤੁਹਾਡੇ। ਅਸੀਂ ਕਿੱਥੇ ਖਲੋਤੇ ਆ, ਕੁੱਟ ਕਿਉਂ ਖਾਂਦੇ ਆ, ਮਾਰ ਕਿਉਂ ਖਾਂਦੇ ਆ। ਦਸਵੇਂ ਪਾਤਸ਼ਾਹ ਦੀ ਉਮਰ ਆ 7 ਸਾਲ ਦੀ। ਹੁਣ 7 ਸਾਲ ਦਾ ਬੱਚਾ ਤੁਸੀਂ ਜਾਣਦੇ ਹੋ ਘਰਾਂ 'ਚ ਕਿੰਨਾ ਪਿਆਰਾ ਲੱਗਦਾ, ਕਿੰਨਾ ਸੋਹਣਾ ਲੱਗਦਾ, ਕਿੰਨਾ ਮਾਸੂਮ ਲੱਗਦਾ। ਤੇ 7 ਸਾਲਾਂ ਦੇ ਗੁਰੂ ਕਲਗੀਧਰ ਪਾਤਸ਼ਾਹ ਦੀ ਮੁਲਾਕਾਤ ਹੋਈ ਗੁਰੂ ਤੇਗ ਬਹਾਦਰ ਮਹਾਰਾਜ ਨਾਲ। ਹੁਣ ਇੱਕ ਬਾਪ ਆਪਣੇ ਪੁੱਤ ਨੂੰ 7 ਸਾਲੀ ਮਿਲਣ ਲੱਗਾ। ਅਸੀਂ ਆਪਣੇ ਬੱਚੇ ਨੂੰ 7 ਸਾਲੀ ਪਹਿਲੀ ਵਾਰੀ ਵੇਖਣਾ ਹੋਵੇ ਤੇ ਕੀ ਪੁੱਛਾਂਗੇ? ਪੁੱਤ ਕੀ ਹਾਲ ਚਾਲ ਆ, ਕੀ ਕਰ ਲੈਣਾ ਵਾ, ਕੀ ਆਉਂਦਾ ਈ, ਕਿਹੜੀ ਪੜ੍ਹਾਈ ਆਉਂਦੀ ਓ। ਤੇ ਹੁਣ ਤੇ ਸਾਡਾ ਆਵਾ ਹੀ ਉੱਤੇ ਪਿਆ, ਉਧਰੋਂ ਧੀ ਸਾਹਮਣੇ ਖਲੋਤੀ ਹੁੰਦੀ ਆ, ਉਧਰੋਂ ਗਾਣਾ ਲਾ ਕੇ ਆਖਦਾ ਵੇਖੀ ਸਾਡੀ ਕੁੜੀ ਸਟੈਪ ਕਿੱਡੇ ਸੋਹਣੇ ਕਰਦੀ, ਨੱਚਦੀ ਵੇਖੀ ਕਿੱਡਾ ਸੋਹਣਾ ਸਾਡੀ ਕੁੜੀ। ਸਾਡੇ ਮੁੰਡੇ ਨੂੰ ਨਾ ਫਲਾਣੇ ਗਾਇਕ ਦੇ ਹਫ਼ਤੇ 'ਚ 7 ਗਾਣੇ ਆਉਣ ਤੇ ਸੱਤੇ ਹੀ ਭਾਵੇਂ ਸੋਮਵਾਰ ਸੁਣ ਲਈ ਉਹਦੇ ਕੋਲ। ਇੱਥੇ ਖਲੋਤੇ ਅਸੀਂ। ਗੁਰੂ ਤੇਗ ਬਹਾਦਰ ਮਹਾਰਾਜ ਦੀ ਆਪਣੇ ਪੁੱਤ ਦੇ ਨਾਲ ਪਹਿਲੇ ਦਿਨ ਮੁਲਾਕਾਤ ਹੋਈ। ਪਹਿਲੇ ਦਿਨ ਪ੍ਰਸ਼ਨ ਵੇਖਿਓ ਆਪਣੇ ਪੁੱਤ ਤੇ ਮਹਾਰਾਜ ਦਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪੁੱਤ ਨੂੰ ਪਹਿਲਾ ਕੁਐਸਚਨ ਕੀਤਾ, ਪੁੱਤ ਬਾਣੀ ਕਿਹੜੀ ਕਿਹੜੀ ਆਉਂਦੀ ਓ? ਪਹਿਲਾ ਦਿਨ, ਪਹਿਲੇ ਦਿਨ ਮੁਲਾਕਾਤ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿ ਦਿੰਦੇ ਵੀ ਕੋਈ ਨਹੀਂ ਅੰਦਰ ਜਾ ਕੇ ਖਾ ਪੀ ਲੈ, ਬਾਅਦ ਚ ਪੁੱਛਦੇ ਆ ਬਾਣੀ ਦੀ ਕਿਹੜੀ ਗੱਲ ਆ। ਪਹਿਲਾ ਪ੍ਰਸ਼ਨ ਖਿਲਾਰ ਕੇ ਅਜੇ ਘਰ ਵੀ ਨਹੀਂ ਵੜਿਆ ਪੁੱਤ, ਤੇ 7 ਸਾਲਾਂ ਦੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਆਖਿਆ, ਪੁੱਤ ਬਾਣੀ ਕਿਹੜੀ ਕਿਹੜੀ ਆਉਂਦੀ ਆ? ਐਨੇ ਅਸੀਂ ਬੈਠੇ ਆ, ਮਹਿੰਗੇ ਪਬਲਿਕ ਸਕੂਲਾਂ 'ਚ ਸਾਡੇ ਨਿਆਣੇ ਪੜ੍ਹਨ ਡਏ ਆ, 2-2 2.5-2.5 ਲੱਖ ਫੀਸਾਂ ਜਾਣ ਡੀਆਂ ਵਾ। ਕਿੰਨੇ ਮਾਂ-ਬਾਪ ਬੈਠੇ ਆ ਵਿੱਚੋਂ ਜਿਨ੍ਹਾਂ ਨੇ ਕਦੀ ਇੱਕ ਵਾਰੀ ਸਾਰੇ ਸਾਲ 'ਚ ਨਿਆਣੇ ਨੂੰ ਕੋਲ ਬਿਠਾ ਕੇ ਆਖਿਆ ਹੋਵੇ, ਪੁੱਤ japu ji sahib ਦਾ ਪਾਠ ਆਉਂਦਾ ਹੀ ਤੈਨੂੰ? ਨਿਆਣੇ ਨੂੰ ਤੇ ਤਦ ਪੁੱਛੀਏ ਜੇ ਮਾਂ ਨੂੰ ਆਉਂਦਾ ਹੋਊ ਜਾਂ ਪਿਓ ਨੂੰ ਆਉਂਦਾ ਹੋਊ। ਜੇ ਮਾਂ ਨੇ ਕਦੀ ਰਹਿਰਾਸ ਸ਼ਾਮਾਂ ਦੀ ਕੀਤੀ ਹੋਊ ਜਾਂ ਪਿਓ ਨੇ ਕਦੀ ਸ਼ਾਮਾਂ ਦੀ ਰਹਿਰਾਸ ਕੀਤੀ ਹੋਊ, ਨਿਆਣੇ ਨੂੰ ਤੇ ਫੇਰ ਪੁੱਛਾਂਗੇ ਨਾ। ਅਸੀਂ ਆਪ ਕਿੱਥੇ ਸਟੈਂਡ ਕਰਨ ਡਏ ਆ? ਬੱਚਿਆਂ ਨੂੰ ਆਨੇ ਆਹ ਕਰ ਲੋ, ਆਹ ਕਰ ਲੋ, ਜੋ ਤੁਹਾਡੇ ਵੱਲ ਵੇਖਣਗੇ ਬੱਚਿਆਂ ਨੇ ਉਹੋ ਕੁਝ ਹੀ ਕਰਨਾ ਵਾ। ਕਿੰਨੇ ਤੁਸੀਂ ਲੱਖਾਂ ਰੁਪਈਏ ਲਾ ਦੇਣੇ ਐਡਮਿਸ਼ਨਾਂ ਦੇ ਉੱਤੇ, ਕਦੀ chopai sahib ਦਾ ਪਾਠ ਪੁੱਛਿਆ? ਜਿਸ ਘਰ ਦੇ ਵਿੱਚ ਬੱਚੇ ਨੂੰ japu ji sahib ਦਾ ਪਾਠ ਨਾ ਆਵੇ, ਜਿਸ ਘਰ 'ਚ ਸ਼ਾਮਾਂ ਦੀ ਰਹਿਰਾਸ ਨਾ ਹੋਵੇ, ਤੁਸੀਂ ਉਸ ਘਰ 'ਚ ਖੁਸ਼ਹਾਲੀਆਂ ਲੱਭਦੇ ਕਿੱਥੇ ਹੋ? ਖੰਭ ਲਾ ਕੇ ਉੱਡ ਜਾਣਗੀਆਂ ਖੁਸ਼ਹਾਲੀਆਂ ਜਿਸ ਘਰ 'ਚੋਂ ਸ਼ਾਮਾਂ ਦੀ ਰਹਿਰਾਸ ਖਤਮ ਹੋ ਗਈ, ਜਿਸ ਘਰ 'ਚੋਂ ਕਿਸੇ ਨੂੰ japu ji sahib ਦਾ ਘੱਟੋ ਘੱਟ ਇੱਕ ਪਾਠ ਤੇ ਦਿਹਾੜੀ 'ਚ japu ji sahib ਦਾ ਉਸ ਘਰ 'ਚ ਹੋਣਾ ਚਾਹੀਦਾ ਸੀ ਨਾ। ਭਾਵੇਂ ਕੋਈ ਮਾਈ ਕਰ ਲਵੇ, ਕੋਈ ਬੱਚਾ ਕਰ ਲਵੇ, ਕੋਈ ਬਜ਼ੁਰਗ ਕਰ ਲਵੇ, ਕੋਈ ਭੈਣ ਕਰ ਲਵੇ, ਕੋਈ ਵੀਰ ਕਰ ਲਵੇ। ਕੋਠੀਆਂ ਅਸੀਂ ਕਰੋੜ ਕਰੋੜ ਰੁਪਈਏ ਦੀਆਂ ਪਾ ਲਈਆਂ, ਤੇ ਗੁਟਕਾ ਸਾਡੇ ਘਰ ਚੋਂ 50 ਰੁਪਈਆਂ ਦਾ ਨਹੀਂ ਲੱਭਣ ਡਿਆ। ਜੇ ਭੁੱਲਿਆਂ ਭਟਕੇ ਕਿਤੇ ਕੋਈ ਧਾਰਮਿਕ ਕਿਤਾਬ ਸਾਡੇ ਘਰ ਆ ਜਾਂਦੀ ਨਾ, ਤੇ ਮਾਈ ਉੱਥੇ ਕਹਿੰਦੀ ਇਹਨੂੰ ਗੁਰਦਾਰੇ ਰੱਖਿਆ, ਇਹਨੂੰ ਗੁਰਦਾਰੇ ਪਹੁੰਚਾਇਆ ਵੀ ਇਹਦਾ ਅੱਖਰ ਕੋਈ ਪੜ੍ਹ ਕੇ ਖੋਲ ਕੇ ਇਹਦੇ ਚੋਂ ਕੋਈ ਗਿਆਨ ਨਾ ਲੈ ਲੇ। ਸਾਡੇ ਕੋਲ 50 ਰੁਪਈਆਂ ਦੀ ਕਿਤਾਬ ਨਹੀਂ ਸਾਂਭੀ ਜਾਂਦੀ ਤੇ ਸਰਦਾਰ ਨੂੰ ਫੋਨ ਉਸੇ ਵੇਲੇ ਕਰੀਦਾ, ਰਿਚਾਰਜ ਮੁੱਕ ਗਿਆ ਮੇਰਾ, 2 GB ਵਾਲਾ ਪਵਾ ਦੇ ਮੈਨੂੰ, ਨੈਟ ਨਾ ਖਤਮ ਹੋ ਜੇ, ਮੁੜ ਕੇ ਮੈਂ ਫੇਸਬੁੱਕ ਵੀ ਚਲਾਉਣੀ ਆ, ਇੰਸਟਾਗ੍ਰਾਮ ਵੀ ਚਲਾਉਣਾ ਵਾ। ਗੁਟਕਾ ਸਾਡੇ ਕੋਲ 50 ਰੁਪਏ ਵਾਲਿਆਂ ਨੇ ਸਾਂਭਿਆ ਤੇ ਨੈਟ ਹੀ ਮੁੱਕਣ ਨਹੀਂ ਦੇਣ ਡਿਆ ਇੱਕ ਮਿੰਟ ਵੀ ਸਾਡੇ ਫੋਨ ਦੇ ਵਿੱਚ। ਕਿੱਥੇ ਖਲੋਤੇ ਅਸੀਂ? ਖਰਚੇ ਪੈਸੇ ਲਾਈ ਜਾਓ, ਜਿੰਨੇ ਮਰਜ਼ੀ ਲਾਈ ਜਾਓ, ਜੇ ਤੁਹਾਡੀ ਆਊਟਪੁੱਟ ਕੋਈ ਨਹੀਂ ਹੈਗੀ ਤੇ ਕੱਲੇ ਨੋਟ ਲਾਇਆ ਵੀ ਕੱਖ ਨਹੀਂ ਬਣਨਾ। ਹੋਲਾ ਮਹੱਲਾ ਹੋਵੇ, ਕੋਈ ਸਮਾਗਮ ਹੋਵੇ, ਘੱਟੋ ਘੱਟ 50-100 ਬੰਦਾ ਕੌਮ ਨੂੰ ਉਸ ਹੋਲੇ ਮਹੱਲੇ ਚੋਂ ਕੱਢਣਾ ਚਾਹੀਦਾ ਸੀ। ਉੱਥੇ ਤੇ ਸਾਡੇ ਆਪਣੇ ਜੁੱਤੀਓ ਜੁੱਤੀ ਹੋਣ ਨੂੰ ਫਿਰਨ ਡਏ, ਕੌਮ ਨੂੰ ਕੀ ਸੇਧ ਦੇਣੀ ਸੀ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ ਕਿ ਹੋਲੇ ਮਹੱਲੇ ਦੇ ਦਿਨ ਆ। ਮੰਨ ਲਓ ਤੁਹਾਡੇ ਘਰਾਂ 'ਚ ਬੱਚੇ, ਚਲੋ ਆਪਾਂ ਉੱਥੋਂ ਦੀ ਛੱਡੀਏ, ਆਪਾਂ ਅੱਜ ਤੋਂ ਸ਼ੁਰੂਆਤ ਕਰੀਏ। ਵੀਰਾਂ ਨੇ ਵੀਡੀਓ ਕੱਟ ਲੈਣੀ, ਇਹਨਾਂ ਨੇ ਸਾਰਿਆਂ ਨੂੰ ਦੱਸਣਾ ਵਾ। ਤੁਸੀਂ ਅੱਜ ਤੋਂ ਸ਼ੁਰੂਆਤ ਕਰੋ। ਮਾਰਚ 'ਚ ਹੀ ਪੇਪਰ ਆਉਂਦੇ ਤੁਹਾਡੇ ਨਿਆਣਿਆਂ ਦੇ, ਪੱਕੀ ਗੱਲ ਹੈ ਨਾ, ਮਾਰਚ 'ਚ ਰਿਜ਼ਲਟ ਆ ਜਾਂਦਾ। ਮੰਨ ਲਓ ਅੱਜ 1 ਮਾਰਚ ਸ਼ੁਰੂ ਹੋ ਗਿਆ ਮਹੀਨਾ, ਆਪਣੇ ਬੱਚੇ ਨੂੰ ਆਪ ਕਹੋ, ਪੁੱਤ ਅਗਲੀ ਮਾਰਚ ਤੱਕ ਘੱਟੋ ਘੱਟ japu ji sahib ਤੇ ਰਹਿਰਾਸ ਦਾ ਪਾਠ, ਇੱਕ ਸਾਲ ਆ 12 ਮਹੀਨੇ। ਇੱਥੇ ਦਿਹਾੜੀ 'ਚ ਤਿੰਨ ਤਿੰਨ ਗਾਣੇ ਨਿਆਣੇ ਯਾਦ ਕਰ ਲੈਂਦੇ ਜ਼ਬਾਨੀ, ਤਿੰਨ ਤਿੰਨ ਗਾਣੇ। ਤੁਸੀਂ ਘੱਟੋ ਘੱਟ ਨਿਆਣਿਆਂ ਨੂੰ ਇੱਕ ਸਾਲ ਦਿਓ, ਪੁੱਤ ਸਾਲ ਬਾਅਦ ਜਿਹੜਾ ਸਾਈਕਲ ਮੰਗੇਗਾ, ਜਿਹੜੀ ਗੇਮ ਮੰਗੇਗਾ, ਜੋ ਦਵੇਂਗਾ ਮੰਗੇਗਾ, ਐਦਾਂ ਲਾਓ ਤੇ ਸਹੀ ਨਾ ਨਿਆਣੇ ਤੁਸੀਂ। ਮੈਂ ਤੁਹਾਨੂੰ ਆਪਣੀ ਸੁਣਾ ਦਿੰਦਾ, ਬਹੁਤ ਛੋਟੇ ਸਾਂ, ਮੁੰਡੇ ਕ੍ਰਿਕਟ ਖੇਡਦੇ ਹੁੰਦੇ ਸੀ, ਆਪਣੇ ਦਾਦੇ ਨੂੰ ਇੱਕ ਵਾਰੀ ਆਖਿਆ, ਬਾਪੂ ਬੈਟ ਲੈਣਾ, ਸਾਡੀ ਵਾਰੀ ਨਹੀਂ ਆਉਂਦੀ ਉੱਥੇ, ਸਾਡੀ ਵਾਰੀ ਨਹੀਂ ਆਉਂਦੀ, ਸਾਨੂੰ ਬੈਟ ਚਾਹੀਦਾ। ਸਾਡਾ ਦਾਦਾ ਕਹਿੰਦਾ jaap sahib ਸੁਣਾ ਦਿਓ, ਬੈਟ ਉਦਣ ਹੀ ਲੈ ਦਾਂਗਾ। ਸਾਨੂੰ ਮਹੀਨੇ ਦੇ 4 ਕੁ ਲੱਗ ਗਏ, ਰੱਟਾ ਬੜਾ ਮਾਰਿਆ ਕਿਉਂਕਿ ਬੱਚੇ ਛੋਟੇ ਹਾਂ, ਪਰ ਜਿੱਦਣ ਅਸੀਂ ਕਰ ਲਿਆ ਉਦਣ ਸ਼ਾਇਦ ਉਦੋਂ ਦੇ ਚੰਡੇ ਅਸੀਂ ਅੱਜ ਸਟੇਜਾਂ ਤੇ ਖਲੋਤੇ ਹਾਂ। ਕਰੋ ਤੇ ਸਹੀ ਕੁਝ ਨਿਆਣਿਆਂ ਵਾਸਤੇ। ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਬ੍ਰਾਂਡਡ ਰੱਖਣਾ, ਮਹਿੰਗੀਆਂ ਚੀਜ਼ਾਂ ਰੱਖਣੀਆਂ, ਕੋਈ ਬੱਚੇ ਨੂੰ ਕੰਮ ਦਿਓ, ਪੁੱਤ ਸਾਲ ਬਾਅਦ ਆ, 6 ਮਹੀਨਿਆਂ ਬਾਅਦ ਆ japu ji sahib ਕਰ ਲਈ, ਰਹਿਰਾਸ ਕਰ ਲਈ, chopai sahib ਕਰ ਲਈ, ਆਹ ਸੁਣਾਵੀਂ ਮੈਨੂੰ, ਮੈਂ ਤੈਨੂੰ ਆਹ ਚੀਜ਼ ਲੈ ਕੇ ਦਊਂਗਾ, ਆਹ ਚੀਜ਼ ਬਣਾ ਕੇ ਦਊਂਗਾ। ਕਿਉਂ ਨਾ ਨਿਆਣੇ ਤੁਹਾਡੇ ਮਗਰ ਲੱਗਣਗੇ? ਹੋਲਾ ਮਹੱਲਾ ਏ, ਇਹਨੂੰ ਹੋਲੇ ਮਹੱਲੇ ਦੇ ਰੂਪ ਅੰਦਰ ਮਨਾਉਣ ਦਾ ਯਤਨ ਕਰੀਏ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ, ਜਿਹੜੀ ਕਿ ਬਹੁਤ ਜ਼ਿਆਦਾ ਇੰਟਰਸਟਿੰਗ ਸੀ। ਔਰ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਸਿੱਖ ਵੀਰਾਂ ਨੂੰ ਤੇ ਭੈਣਾਂ ਨੂੰ ਹੋਲੇ ਮਹੱਲੇ ਦੀਆਂ ਵਧਾਈਆਂ ਦਿੰਦੀ ਹਾਂ, ਕਿਉਂਕਿ ਇੱਕ ਉਹਨਾਂ ਵਾਸਤੇ ਖੁਸ਼ੀ ਦਾ ਤਿਉਹਾਰ ਹੈ। ਔਰ ਜਿਹੜੇ ਖੁਸ਼ੀ ਦੇ ਤੇ ਗਮੀ ਦੇ ਤਿਉਹਾਰ ਹੁੰਦੇ, ਉਹ ਦੱਸਦੇ ਨੇ ਕਿ ਅਸੀਂ ਕਿਹੜੀ ਕੌਮ ਦੇ ਨਾਲ ਤਅੱਲੁਕ ਰੱਖਦੇ ਹਾਂ। ਗੁਰੂ ਸਾਹਿਬਾਨ ਆਏ ਸੀ ਸਭ ਦੇ ਭਲੇ ਵਾਸਤੇ। ਉਹਨਾਂ ਨੇ ਤਿਉਹਾਰ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਮਨਾਇਆ ਗਿਆ ਸਭ ਤੋਂ ਪਹਿਲਾਂ ਸਿਰਫ ਸਿੱਖਾਂ ਵਾਸਤੇ। ਔਰ ਇਹੀ ਤਿਉਹਾਰ ਸਾਨੂੰ ਦੱਸਦਾ ਵਾ ਕਿ ਇਹ ਸਿੱਖਾਂ ਦਾ ਤਿਉਹਾਰ ਹੈ, ਕਿਉਂਕਿ ਹੋਲੀ ਜਿਹੜਾ ਵਾ ਉਹਦੇ 'ਤੇ ਰੰਗ ਸੁੱਟੇ ਜਾਂਦੇ ਆ, ਔਰਤ ਦੇ ਰੰਗ ਸੁੱਟੇ ਜਾਂਦੇ, ਬੱਚਿਆਂ 'ਤੇ ਸੁੱਟੇ ਜਾਂਦੇ। ਔਰ ਇਹੋ ਜਿਹੇ ਕੰਮ ਕੌਣ ਕਰਦੇ? ਸ਼ੈਤਾਨ ਕਰਦੇ ਨੇ। ਲੇਕਿਨ ਜਿਹੜਾ ਹੋਲਾ ਮਹੱਲਾ ਵਾ ਉਹ ਸਿੱਖਾਂ ਦਾ ਵਾ, ਕਿਉਂਕਿ ਉਹਦੇ ਵਿੱਚ ਸਿਰਫ ਦੋ ਗਰੋਹ ਬਣਾਏ ਜਾਂਦੇ ਆ, ਮੁਕਾਬਲਾ ਕਰਦੇ ਆ, ਜਿਹੜਾ ਜਿੱਤ ਜਾਂਦਾ ਉਹਨੂੰ ਇਨਾਮ ਦਿੱਤਾ ਜਾਂਦਾ ਵਾ। ਇਹ ਹੋਲਾ ਮਹੱਲਾ ਵਾ। ਲੇਕਿਨ ਅੱਜ ਕੱਲ੍ਹ ਕੁਛ ਇਹਨੂੰ ਨਾ ਰਿਲੇਟ ਕਰਦੇ ਆ ਹੋਲੀ ਦੇ ਨਾਲ, ਲੇਕਿਨ ਹੋਲੀ ਇੱਕ ਅਲੱਗ ਚੀਜ਼ ਹੈ, ਕਿਉਂਕਿ ਉਹਦੇ 'ਤੇ ਰੰਗ ਸੁੱਟੇ ਜਾਂਦੇ ਆ, ਜਿਹੜਾ ਕਿ ਇੱਕ ਗਲਤ ਕੰਮ ਹੈ ਕਿ ਇੰਜ ਕੋਈ ਔਰਤ 'ਤੇ, ਬੱਚਿਆਂ 'ਤੇ ਇੰਜ ਨਹੀਂ ਸੁੱਟਣੇ ਚਾਹੀਦੇ, ਕਿਉਂਕਿ ਇਹ ਤਾਂ ਇੱਕ ਸ਼ੈਤਾਨੀ ਅਮਲ ਹੈ। ਲੇਕਿਨ ਹੋਲਾ ਮਹੱਲਾ ਜਿਹੜਾ ਇੱਕ ਅੱਛਾ ਤਿਉਹਾਰ ਹੈ। ਲੇਕਿਨ ਕੁਛ ਸਿੱਖ ਵੀਰ ਇਹੋ ਜਿਹੇ ਵੀ ਹੈ ਕਿ ਜਿਹੜੇ ਉਹ ਹੋਲੀ ਵਾਲਾ ਕੰਮ ਕਰਨ ਲੱਗ ਪਏ ਆ, ਜਿਸ ਤਰ੍ਹਾਂ ਕਿ ਉਹ ਦੱਸਣ ਡਏ ਸੀ, ਸ਼ਰਾਬਾਂ ਪੀਂਦੇ ਆ, ਰੰਗ ਸੁੱਟਦੇ ਆ। ਇਹੋ ਜਿਹਾ ਕੰਮ ਜਿਹੜਾ ਵਾ ਨਹੀਂ ਹੋਣਾ ਚਾਹੀਦਾ। ਆਪਣੇ ਜਿਹੜੇ ਤਿਉਹਾਰ ਹੈ ਗੁਰੂ ਸਾਹਿਬਾਨ ਨੇ ਦੱਸੇ, ਸਾਨੂੰ ਉਹਨਾਂ 'ਤੇ ਚੱਲਣਾ ਚਾਹੀਦਾ ਵਾ, ਕਿਉਂਕਿ ਅਗਰ ਅਸੀਂ ਦੂਸਰਿਆਂ ਦੇ ਤਿਉਹਾਰਾਂ ਨੂੰ ਅਪਣਾਵਾਂਗੇ, ਉਹਨਾਂ ਦੀ ਖੁਸ਼ਾਮਦ ਕਰਾਂਗੇ, ਤੇ ਇਹ ਕੀ ਗੁਰੂ ਸਾਹਿਬਾਨ ਨੂੰ ਜਾ ਕੇ ਤੁਸੀਂ ਜਵਾਬ ਦੇ ਸਕਦੇ ਹੋ? ਅਗਰ ਉਹ ਆ ਜਾਣ, ਪੁੱਛਣ ਕਿ ਤੁਸੀਂ ਕੀ ਕਰਨ ਡਏ ਜੇ, ਮੈਂ ਤਾਂ ਤੁਹਾਨੂੰ ਇਹ ਦੱਸਿਆ ਹੀ ਨਹੀਂ ਹੈ, ਤੁਸੀਂ ਕੀ ਜਵਾਬ ਦੇ ਸਕਦੇ ਹੋ? ਸਾਨੂੰ ਦੂਸਰਿਆਂ ਦੀ ਖੁਸ਼ਾਮਦ ਕਰਨ ਵਾਸਤੇ ਜਾਂ ਕਰਨ ਵਾਸਤੇ ਆਪਣੇ ਤਿਉਹਾਰਾਂ ਨੂੰ ਉਹਨਾਂ ਦੇ ਤਿਉਹਾਰਾਂ 'ਚ ਨਹੀਂ ਬਦਲਣਾ ਚਾਹੀਦਾ। ਸਾਨੂੰ ਜਿਹੋ ਜਿਹੇ ਸਾਨੂੰ ਗੁਰੂ ਸਾਹਿਬਾਨ ਨੇ ਜਾਂ ਸਾਨੂੰ ਦੱਸਿਆ ਗਿਆ, ਅਸੀਂ ਉਸੇ ਤਿਉਹਾਰਾਂ ਦੇ ਵਿੱਚ ਸਾਨੂੰ ਮਨਾਉਣੇ ਚਾਹੀਦੇ ਆ ਅਤੇ ਉਹੋ ਜਿਹੇ ਹੀ ਕੰਮ ਕਰਨੇ ਚਾਹੀਦੇ ਆ। ਜਿੰਜ ਕਿ ਅੱਜ ਕੱਲ੍ਹ ਸਾਡਾ ਰਮਜ਼ਾਨ ਕਰੀਮ ਚੱਲਣ ਡਿਆ ਵੈ, ਅਸੀਂ ਰੋਜ਼ੇ ਰੱਖਦੇ ਹਾਂ, ਉਸ ਤੋਂ ਬਾਅਦ ਈਦ ਆਏਗੀ, ਅਸੀਂ ਆਪਣੇ ਤਿਉਹਾਰ ਨੂੰ ਅਸੀਂ ਆਪਣੇ ਤਰੀਕੇ ਨਾਲ ਮਨਾਵਾਂਗੇ। ਅਸੀਂ ਕਿਉਂ ਅਸੀਂ ਦੂਸਰੇ ਜਿਹੜੇ ਲੋਕੀ ਉਹਨਾਂ ਦੇ ਤਿਉਹਾਰਾਂ ਨੂੰ, ਉਹਨਾਂ ਦੀਆਂ ਰਸਮਾਂ ਨੂੰ ਆਪਣੇ ਵਿੱਚ ਸ਼ਾਮਲ ਕਰੀਏ? ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦੇ ਕੇ, ਆਪਣੇ ਸਾਹਿਬਜ਼ਾਦਿਆਂ ਦੀਆਂ ਬਹੁਤ ਕੁਛ ਕਰਕੇ ਤੇ ਸਾਨੂੰ ਇਹੋ ਜਿਹੇ ਤਿਉਹਾਰ, ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਸੀ ਔਰ ਸਾਨੂੰ ਇਹੋ ਜਿਹਾ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਜਿਹੜੀਆਂ ਸਾਡੀਆਂ ਖੁਸ਼ੀਆਂ ਤੇ ਗਮੀਆਂ ਦੇ ਤਿਉਹਾਰ ਨੇ, ਉਹ ਦੱਸਦੇ ਨੇ ਕਿ ਅਸੀਂ ਕਿਹੜੀ ਕੌਮ ਹੈ। ਔਰ ਸਿੱਖੀ ਜਿਹੜੀ ਹੈ ਇੱਕ ਬਹੁਤ ਵਧੀਆ, ਔਰਤਾਂ ਦੀ ਇੱਜ਼ਤ ਕਰਦੀ ਹੈ ਔਰ ਉਹਨਾਂ ਨੂੰ ਇੱਕ ਮਕਾਮ ਦਿੰਦੀ ਹੈ। ਇਸ ਲਈ ਇਹੋ ਜਿਹੇ ਰੰਗ ਸੁੱਟਣੇ, ਸ਼ਰਾਬਾਂ ਪੀਣੀਆਂ, ਇਹ ਕੰਮ ਜਿਹੜੇ ਆ ਨਹੀਂ ਹੋਣੇ ਚਾਹੀਦੇ। ਔਰ ਮੈਨੂੰ ਤੇ ਇਹਨਾਂ ਦੀ ਕਥਾ ਬਹੁਤ ਵਧੀਆ ਲੱਗੀ ਤੁਹਾਨੂੰ, ਕਿਉਂਕਿ ਇਹਨਾਂ ਦੀ ਜਿਹੜੀ ਕਥਾ ਹੁੰਦੀ ਨਾ, ਬਹੁਤ ਇੰਟਰਸਟਿੰਗ, ਇਨਫੋਰਮੇਟਿਵ ਹੁੰਦੀ ਹੈ ਕਿ ਸਾਨੂੰ ਬੜਾ ਕੁਛ ਸਿੱਖਣ ਤੋਂ ਮਿਲਦਾ। ਔਰ ਮੇਰੀ ਇਹ ਪਹਿਲੀ ਵੀਡੀਓ ਵੈ ਹੋਲੇ ਮਹੱਲੇ ਦੇ ਉੱਤੇ, ਤੇ ਮੈਨੂੰ ਤੇ ایہناں ਦੀ ਕਥਾ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਵਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ ਵਾ ਕਿ ਪਤਾ ਚੱਲੇ ਕਿ ਹੋਲੇ ਮਹੱਲੇ 'ਚ ਤੇ ਹੋਲੀ ਦੇ ਵਿੱਚ ਡਿਫਰੈਂਸ ਕੀ ਹੈ।